ਕੋਈ ਸਮਾਂ ਸੀਗਾ ਕਿ ਰਾਜਨੀਤਿਕ ਲੀਡਰ ਜਿਹੜੇ ਸੀ ਨਾ, ਇਮਾਨਦਾਰ ਹੁੰਦੇ ਸੀ। ਉਦੋਂ ਰਾਇਲ ਐਂਡ ਮਾਰਸ਼ਲ ਲੋਕ ਜਿਹੜੇ ਰਾਜਨੀਤੀ ਦੇ ਵਿੱਚ ਆਉਂਦੇ ਸੀਗੇ ਤੇ ਖੱਦਰ ਦੇ ਉਹਨਾਂ ਦੇ ਕੁੜਤੇ ਪਜਾਮੇ ਪਾਏ ਹੁੰਦੇ ਤੇ ਇਮਾਨਦਾਰੀ ਨਾਲ ਕੰਮ ਕਰਦੇ ਸੀ। ਤੇ ਹੁਣ ਤਾਂ ਇੱਕ ਡਾਕੂਆਂ ਦਾ ਗਰੋਹ ਹੈ, ਜਿੰਨੇ ਬੰਦੇ ਤੇ ਜ਼ਿਆਦਾ ਪਰਚੇ ਦਰਜ ਹੋਣਗੇ, ਓਡਾ ਵੱਡਾ ਲੀਡਰ ਬਣਦਾ। ਅੱਜ ਦੀ ਰਾਜਨੀਤੀ ਇਹ ਹੈ, ਜਿੱਡਾ ਵੱਡਾ ਬਾਬਾ ਹੋਊ, ਉਹਦਾ ਵੱਧ ਚੱਲੂਗਾ। ਅੱਜ ਦੀ ਰਾਜਨੀਤੀ ਇਹ ਹੈ। ਪਿਛਲੇ ਸਮੇਂ ਦੇ ਵਿੱਚ ਅਸੀਂ ਛੋਟੇ ਛੋਟੇ ਹੁੰਦੇ ਦੇਖਦੇ, ਉਦੋਂ ਇਮਾਨਦਾਰ ਜਿਹੜੇ ਲੀਡਰ ਸੀ, ਉਹ ਗੋਲ ਘੁਮਾਉਣ ਵਾਲੇ ਫੋਨ ਜੇ ਹੁੰਦੇ, ਉਹ ਇੱਕ ਅੱਖਰ ਨੂੰ ਐ ਲਾ ਕੇ ਫਿਰ ਸਿਰੇ ਲਾਉਂਦੇ, ਫਿਰ ਲਾਉਂਦੇ, ਕਾਫੀ ਵਾਰੀ ਤਾਂ ਫੋਨ ਨਾ ਮਿਲਦਾ, ਫਿਰ ਕੰਮ ਕਰਦੇ ਜੋ ਇਮਾਨਦਾਰੀ ਨਾਲ ਕੰਮ ਜਿਹੜੇ ਲੋਕਾਂ ਦੇ ਹੋ ਜਾਂਦੇ ਸੀ। ਤੇ ਹੁਣ ਬੇਈਮਾਨੀ ਦਾ ਯੁੱਗ ਹੈ। ਹੁਣ ਆਹ ਜਿਹੜਾ ਹੁਣ ਗੱਲ ਕਰ ਰਹੇ ਹਾਂ ਆਪਾਂ ਕਿ ਜਿਹੜੇ ਹੁਣ ਦੇ ਲੀਡਰ ਹੈ, ਪੈਸੇ ਜ਼ਰੂਰ ਇਕੱਠੇ ਕਰੀ ਜਾਂਦੇ ਆ, ਪਰ ਲੇਕਿਨ ਸ਼ਾਂਤੀ ਨਹੀਂ ਮਨ ਨੂੰ। ਆ 2007 ਤੋਂ ਲੈ ਕੇ 17 ਤੱਕ ਅਕਾਲੀ ਸਰਕਾਰ ਰਹੀ ਹੈ, ਉਦੋਂ ਵੀ ਚੱਕਰ 'ਚ ਪਏ ਹੋਏ ਸੀ, ਸਰਕਾਰ ਜਾਣ ਤੋਂ ਬਾਅਦ ਵੀ ਪੇਸ਼ੀਆਂ ਭੁਗਤਦੇ ਤੁਰੇ ਫਿਰਦੇ ਆ। ਹੁਣ ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦਿੱਤਾ ਸੀ ਤਾਂ ਉਹ ਆਪਣੇ ਲੁੰਗ ਲਾਣੇ ਸਮੇਤ ਅਕਾਲ ਤਖਤ ਤੇ ਪਹੁੰਚ ਗਿਆ। ਬਿਕਰਮ ਮਜੀਠੀਆ ਜੀ ਕਹਿੰਦੇ ਮੈਨੂੰ ਕੰਮ ਹੋ ਗਿਆ ਸੀ। ਅੱਜ ਬਿਕਰਮ ਮਜੀਠੀਆ ਜੀ ਅਕਾਲ ਤਖਤ ਤੇ ਤਲਬ ਹੋਏ ਨੇ, ਸਪਸ਼ਟੀਕਰਨ ਦਿੱਤਾ ਸਿੰਘ ਸਾਹਿਬਾਨ ਨੂੰ, ਮੰਨਿਆ, ਵੀਡੀਓ ਦੇ ਵਿੱਚ ਆਇਆ, ਕਹਿੰਦਾ ਮੈਂ ਗੁਰੂ ਘਰ ਦਾ ਗੋਲਾ, ਮੈਂ ਤਾਂ ਜੀ ਕੂਕਰ ਦੇ ਤੌਰ ਤੇ ਆਇਆ। ਮਤਲਬ ਉਹ ਬੜਕ, ਉਹ ਬੋਲੀ ਪਹਿਲਾਂ ਵਾਲੀ ਹੈ ਨਹੀਂ ਸੀ। ਮੰਨਿਆ ਬਿਕਰਮਜੀਤ ਮਜੀਠੀਆ ਨੇ ਕਿ ਸੁਮੇਧ ਸਿੰਘ ਸੈਣੀ ਨੂੰ ਅਸੀਂ ਗਲਤ ਡੀਜੀਪੀ ਲਾਇਆ, ਸਾਡੀਆਂ ਗਲਤੀਆਂ, ਸਾਡੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਸਿੱਖ ਰਿਲੀਜੀਅਸ ਨੂੰ ਜਿਹੜਾ ਹੈਗਾ ਖਤਰਾ ਪਹੁੰਚਿਆ, ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਹੈ। ਇਹ ਸਾਰਾ ਕੁਝ ਉਹਨੇ ਕਿਹਾ ਕਿ ਵੀ ਅਸੀਂ ਸਾਥੋਂ ਇਹ ਜਿਹੜੀਆਂ ਹੈਗੀਆਂ ਗਲਤੀਆਂ ਹੋਈਆਂ। ਇਹ ਗਲਤੀਆਂ ਨਹੀਂ ਹੋਈਆਂ, ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਗੁਨਾਹ ਕੀਤੇ ਆ ਜਿਹੜੇ ਕਿ ਬਖਸ਼ਣਯੋਗ ਨਹੀਂ। ਹੁਣ ਅੱਗੇ ਸਿੰਘ ਸਾਹਿਬਾਨ ਕੀ ਸਜ਼ਾ ਦਿੰਦੇ ਨੇ। ਇਹੀ ਬਿਕਰਮ ਮਜੀਠੀਆ ਸੀ ਜਿਹੜਾ ਵਿਧਾਨ ਸਭਾ ਦੇ ਵਿੱਚ ਰਾਣਾ ਗੁਰਜੀਤ ਨੂੰ ਗਾਲਾਂ ਕੱਢਦਾ ਸੀ ਮਾਵਾਂ ਭੈਣਾਂ ਦੀਆਂ, ਲੋਕਾਂ ਨੂੰ ਪੁੱਠਾ ਬੋਲਦਾ ਸੀ। ਇੱਕ ਵੀਡੀਓ ਇਹਦੀ ਵਾਇਰਲ ਹੋਈ ਸੀ ਕਿ ਪੁਲਿਸ ਮੁਲਾਜ਼ਮ, ਚਲੋ ਗਨਮੈਨ, ਸਿਕਿਉਰਿਟੀ ਗਾਰਡ, ਅੰਗ ਰੱਖਿਅਕ ਹਰੇਕ ਨੂੰ ਮਿਲਦੇ ਆ, ਕੋਈ ਪਾਪੂਲਰ ਹੋ ਗਿਆ, ਬਿਜ਼ਨਸਮੈਨ ਹੈ, ਕੋਈ ਲੀਡਰ ਹੈ, ਕੋਈ ਵੀ ਹੈ ਜੋ ਸਰਕਾਰ ਦੇ ਵਿੱਚ ਯੋਗਦਾਨ ਪਾਉਂਦਾ ਹੈ, ਗਨਮੈਨ ਮਿਲਦੇ ਆ, ਲੇਕਿਨ ਉਹ ਗਨਮੈਨ ਦੇ ਤੌਰ ਤੇ ਵਰਤੇ ਜਾਣ। ਹੁਣ ਕਈ ਉਹਨਾਂ ਨੂੰ ਡਰਾਈਵਰ ਦੇ ਤੌਰ ਤੇ ਲਈ ਫਿਰਦੇ ਆ, ਕੋਈ ਕੁਛ ਕਰਾਈ ਜਾਂਦਾ ਉਹਨਾਂ ਤੋਂ। ਇੱਕ ਬਿਕਰਮ ਮਜੀਠੀਆ ਜਦੋਂ ਮੰਤਰੀ ਸੀ, ਪੁਲਿਸ ਵਾਲਿਆਂ ਮੁਲਾਜ਼ਮਾਂ ਤੋਂ, ਵੀਰਾਂ ਤੋਂ ਬੂਟ ਪਵਾਉਂਦਾ ਹੁੰਦਾ ਸੀ, ਜਰਾਬਾਂ ਪਵਾ ਕੇ ਬੂਟ ਆਪ ਪਵਾਉਂਦਾ ਸੀ ਤੇ ਉਹੀ ਲਾਹੁੰਦੇ ਹੁੰਦੇ ਸੀ। ਇਹ ਅਟੱਲ ਸੱਚਾਈ ਹੈ, YouTube ਚੋਂ ਵੀਡੀਓ ਕੱਢ ਕੇ ਦੇਖ ਲਓ, ਜਦੋਂ ਕਿਤੇ ਭੋਗ ਤੇ ਮੱਥਾ ਟੇਕਣ ਜਾਂਦਾ ਸੀ। ਸਦਾ ਪਾਵਰਾਂ ਨਹੀਂ ਰਹਿੰਦੀਆਂ। ਫਿਰ ਗੱਲਾਂ ਕਰਦੇ ਨੇ ਇਹ ਵੱਡੀਆਂ, ਔਰੰਗਜ਼ੇਬ ਦੀਆਂ ਲੋਕਾਂ ਨੂੰ ਕਹਾਣੀਆਂ ਸੁਣਾਉਂਦੇ ਆ, ਹੋਰ ਸੁਣਾਉਂਦੇ ਆ। ਆਪਾਂ ਵੀ ਭਾਈ ਉਦੋਂ ਘੱਟ ਨਹੀਂ ਸੀ। ਜਦੋਂ ਪਾਵਰ ਹੈ ਨਾ, ਪਾਵਰ ਦੇ ਵਿੱਚ ਬੰਦਾ ਆਪਣਾ ਹੋਸ਼ ਤੇ ਹਵਾਸ਼ ਹੈ ਜਿਹੜਾ, ਉਹ ਭੁਲਾ ਦਿੰਦਾ ਹੈ। ਉਦੋਂ ਮੋਢੇ ਮਾਰ ਕੇ ਤੁਰਦਾ ਸੀ, ਅੱਜ ਹੱਥ ਬੰਨ੍ਹੀ ਖੜ੍ਹਾ ਹੈ। ਉਹੀ ਗੁਰੂ ਗ੍ਰੰਥ ਸਾਹਿਬ ਹੈ, ਉਹੀ ਅਕਾਲ ਤਖਤ ਹੈ, ਉਹੀ ਬਿਕਰਮ ਮਜੀਠੀਆ ਤੇ ਉਹੀ ਜਿਹੜੇ ਹੈਗੇ ਆ ਬਦਲੇ ਹੋਏ, ਚਲੋ ਇਨਸਾਨੀਅਤ ਤੌਰ ਤੇ ਜਥੇਦਾਰ ਹੈ। ਜੇ ਪਹਿਲਾਂ ਹੀ ਤੁਸੀਂ ਸਿਸਟਮ ਨਾਲ ਚੱਲਦੇ, ਗੁਰੂ ਮਹਾਰਾਜ ਦੀ ਮਰਿਆਦਾ ਨੂੰ ਰੱਖਦੇ, ਤਾਂ ਅੱਜ ਤੁਹਾਡਾ ਆਹ ਹਸ਼ਰ ਨਹੀਂ ਹੋਣਾ ਸੀ। ਇਹ ਕੁਦਰਤ ਨੇ ਕਰਿਆ, ਨਾ ਕਿ ਤੁਹਾਡਾ ਅਕਾਲ ਤਖਤ ਦੇ ਜਥੇਦਾਰ ਨਹੀਂ ਕੋਈ ਨੁਕਸਾਨ ਕਰਦੇ, ਨਾ ਤੁਹਾਡਾ ਨੁਕਸਾਨ ਅਕਾਲ ਤਖਤ ਕਰੇ, ਕੁਦਰਤ ਕਰਦੀ ਹੈ। ਗੁਰਬਾਣੀ ਦੇ ਵਿੱਚ ਵੀ ਲਿਖਿਆ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਉੱਪਰੋਂ ਹੁਕਮ ਆਉਂਦਾ ਪ੍ਰਮਾਤਮਾ ਦਾ, ਤੇ ਪ੍ਰਮਾਤਮਾ ਕਿਹਦੇ ਵਿੱਚ ਵਸਦਾ? ਲੋਕਾਂ ਵਿੱਚ। ਤੇ ਲੋਕਾਂ ਨੇ ਹੁਣ ਜਿਹੜੇ ਹੈਗੇ ਆ ਨਕਾਰਤੇ। ਜੇ ਇਹੋ ਜਿਹੀਆਂ ਗਲਤੀਆਂ, ਇਹੋ ਜਿਹੇ ਗੁਨਾਹ ਨਾ ਕਰਦੇ, ਅੱਜ ਤੁਹਾਨੂੰ ਥਾਂ ਥਾਂ ਤੇ ਪੇਸ਼ੀਆਂ ਭੁਗਤਣੀਆਂ ਨਾ ਪੈਂਦੀਆਂ। ਹੁਣ ਇੱਕ ਸਿੱਖ ਦਾ ਕੰਮ ਹੁੰਦਾ ਹੈ ਵੀ ਭਾਈ ਮੈਂ ਮਿਨਿਸਟਰ ਹੈਗਾ, ਸਿੱਖ ਧਰਮ ਦੇ ਵਿੱਚ ਪੈਦਾ ਹੋਇਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ, ਤੇ ਮੈਂ ਜਿਹੜਾ ਹੈਗਾ ਨਸ਼ੇ ਪੱਤੇ ਤੋਂ ਸਾਡੇ ਨੌਜਵਾਨਾਂ ਨੂੰ ਦੂਰ ਕਰਦਾ ਵੀ ਇਹ ਕੰਮ ਕਰਨਾ ਨਹੀਂ। ਸਾਡੇ ਗ੍ਰੰਥੀ ਸਾਹਿਬਾਨ ਹੈ, ਸਾਡੇ ਪ੍ਰਚਾਰਕ ਹੈ, ਸਾਡੇ ਸਿੰਘ ਸਾਹਿਬਾਨ ਹੈ, ਉਹ ਵੀ ਕਹਿੰਦੇ ਭਾਈ ਨਸ਼ਾ ਮਾੜਾ ਹੈ। ਸਿੱਖ ਰਹਿਤ ਮਰਯਾਦਾ ਦੇ ਵਿੱਚ ਵੀ ਹੈ। ਲੇਕਿਨ ਆਪਾਂ ਇੱਥੇ ਜਿਹੜਾ ਹੈਗਾ ਚਿੱਟੇ ਦਾ ਵਪਾਰ ਹੋਇਆ, ਪਰਚੇ ਦਰਜ ਹੋਏ ਆ, ਐਨਡੀਪੀਐਸ ਐਕਟ ਦੇ 27, 29 ਦੇ ਵਿੱਚ ਚਲਾਨ ਹੋਏ ਆ। ਤੇ ਅਸੀਂ ਇਹਨਾਂ ਲੋਕਾਂ ਮੂਹਰੇ ਕੀ ਸਪਸ਼ਟੀਕਰਨ ਦੇਵਾਂਗੇ? ਕੀ ਕੀ, ਕਿਹੜੇ ਕਿਹੜੇ ਗੁਨਾਹ ਮਾਫ ਹੋਣਗੇ? ਦੂਸਰੇ ਪਾਸੇ ਜਿਹੜਾ ਹੈਗਾ ਸੁਖਬੀਰ ਬਾਦਲ ਜੀ ਕਹਿ ਰਹੇ ਆ ਕਿ ਉਹ ਤੇ ਪਰਚੇ ਝੂਠੇ ਦਿੱਤੇ ਜੀ, ਉਹ ਤਾਂ 4-4 ਘੰਟੇ ਪਾਠ ਕਰਨ ਵਾਲਾ ਬੰਦਾ ਹੈ। ਪਾਠ ਚਾਹੇ 10-10 ਘੰਟੇ ਕਰ ਲਾ, 20 ਘੰਟੇ ਕਰ ਲਾ, ਪਾਠ ਪੜ੍ਹਨ ਨਾਲ ਜਾਂ ਸੁਣਨ ਨਾਲ ਨਹੀਂ, ਅਮਲ ਕਰੇ ਨਾਲ ਉਹਦਾ ਫਾਇਦਾ ਹੁੰਦਾ ਹੈ। ਪੜ੍ਹੀ ਚੱਲੋ ਗ੍ਰੰਥ, ਪੜ੍ਹ ਪੜ੍ਹ ਗੱਡੇ ਲੱਦੀਐ, ਗੁਰਬਾਣੀ ਦੇ ਵਿੱਚ ਵੀ ਲਿਖਿਆ। ਸੁਣੀ ਚੱਲੋ ਸਾਰਾ ਦਿਨ ਲਾ ਕੇ, ਪਰ ਮਨ ਦੇ ਉੱਤੇ ਕੀ ਅਸਰ ਹੋਇਆ, ਮੈਂਟਲੀ ਤੌਰ ਤੇ ਅਸੀਂ ਕੀ ਪ੍ਰਿਪੇਅਰ ਕਰਨਾ ਚਾਹੁੰਦੇ ਹਾਂ, ਉਹ ਮੂਲ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ।
ਹੁਣ ਲੋਕਾਂ ਤੋਂ ਗਾਲਾਂ ਲੈਂਦੇ ਫਿਰਦੇ ਹੋ, ਥਾਂ ਥਾਂ ਤੇ ਜਾ ਕੇ ਮਾਫੀਆਂ ਮੰਗਦੇ ਹੋ, ਫਿਰ ਜਾ ਕੇ ਸੰਗਤ ਨੂੰ ਡਿਸਟਰਬ ਕਰਦੇ ਹੋ। ਤੁਹਾਡਾ ਇਹ ਰੰਡੀ ਰੋਣਾ ਕਦੇ ਨਾ ਮੁੱਕਿਆ ਨਾ ਮੁੱਕਣਾ। ਉੱਥੇ ਸੰਗਤ ਜਾਂਦੀ ਆਪਦੀ ਵਿਚਾਰੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ, ਫਿਰ ਉਹਨੂੰ ਧੱਕੇ ਵੱਜਦੇ, ਪਰੇ ਹੋ ਜਾਓ ਜੀ, ਮਜੀਠੀਆ ਸਾਹਿਬ ਆ ਗਏ, ਮੱਥਾ ਟੇਕਣਾ, ਪਾਸੇ ਹੋ ਜਾਓ ਜੀ, ਸੁਖਬੀਰ ਬਾਦਲ ਜੀ ਆ ਗਏ। ਇਹ ਨਹੀਂ ਪਤਾ ਵੀ ਉੱਥੇ ਜਾ ਕੇ ਮਸ਼ੀਨ ਲਾਤੀ ਹੋਵੇ, ਸੰਗਤ ਨੂੰ ਚੈੱਕ ਕਰੋ ਕਿ ਬੰਬ ਬਲਾਸਟ ਨਾ ਕਰ ਦੇਣ ਜਾਂ ਕੁਛ ਹੋਰ ਨਾ ਲੈਣਾ। ਇਹਨਾਂ ਨੂੰ ਨਹੀਂ ਕਹਿੰਦੇ ਵੀ ਤੁਸੀਂ ਗਲਤ ਹੋ। ਅੱਜ ਤਖਤ ਤੇ ਪੇਸ਼ ਹੋਏ ਨਾ, ਮੰਨੇ ਆ ਵੀ ਸੁਮੇਧ ਸੈਣੀ ਨੂੰ ਡੀਜੀਪੀ ਗਲਤ ਲਾਇਆ, ਡੇਰਾ ਮੁਖੀ ਨੂੰ ਮਾਫੀਆਂ ਗਲਤ ਦਿੱਤੀਆਂ, ਸਾਡੇ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਇਨਸਾਫ ਨਹੀਂ ਦਿੱਤਾ ਗਿਆ। ਬੇਅਦਬੀਆਂ ਨਾ ਤਾਂ ਹੋਈਆਂ ਨਾ ਇਨਸਾਫ ਦਿੱਤਾ, ਬੇਅਦਬੀਆਂ ਤਾਂ ਕਰਾਈਆਂ, ਗੋਲੀ ਚਲਾਈ ਹੈ, ਨੱਕੇ ਸਿੰਘ ਦੋ ਮਾਰੇ ਗਏ ਨਾ, ਗੰਦੇ ਪਾਣੀ ਦੀਆਂ, ਸੀਵਰੇਜ ਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ। ਕਮ ਸੇ ਕਮ ਉਹਨਾਂ ਕੱਕਿਆਂ ਦਾ, ਪੰਜ ਕੱਕਿਆਂ ਦਾ ਤਾਂ ਖਿਆਲ ਰੱਖ ਲੈਂਦੇ। ਚਲੋ ਬੰਦਿਆਂ ਨੇ ਤੁਹਾਨੂੰ ਭਾਵੇਂ ਧਰਨਾ ਲਾ ਕੇ ਕੁਛ ਕਰਤਾ ਤਾਂ ਵਿਚਾਰੇ ਪਾਠ ਕਰ ਰਹੇ ਸੀ, ਪਰ ਪੰਜ ਕੱਕੇ ਗੁਰੂ ਸਾਹਿਬ ਦੇ, ਕਿਰਪਾਨ, ਕਛਹਿਰਾ, ਕੜਾ, ਕੰਘਾ ਤੇ ਪੱਗ, ਕੇਸ, ਇਹਨਾਂ ਦਾ ਤਾਂ ਖਿਆਲ ਕਰਨਾ ਸੀ ਨਾ ਜੀ। ਉਦੋਂ ਤੁਸੀਂ ਮਿਨਿਸਟਰ ਸੀਗੇ, ਉਹ ਵੀ ਸੁਖਬੀਰ ਬਾਦਲ ਦੇ ਰਿਸ਼ਤੇਦਾਰ, ਸੁਖਬੀਰ ਬਾਦਲ ਦਾ ਸਾਲਾ ਤੇ ਪ੍ਰਕਾਸ਼ ਸਿੰਘ ਬਾਦਲ ਮਾਸੜ ਲੱਗਦਾ ਸੀ। ਕਹਿ ਸਕਦੇ ਸੀ ਵੀ ਆਹ ਗਲਤ ਕਰੀ ਜਾਂਦੇ ਆ ਜੀ, ਪਰ ਨਹੀਂ, ਤੁਸੀਂ ਤਾਂ ਉੱਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੱਜ ਕੇ ਗੰਦ ਪਾਇਆ। ਇੱਕ ਥਾਣੇਦਾਰ ਵਿਚਾਰਾ ਆਪਦੀ ਕੁੜੀ ਦੀ ਇੱਜ਼ਤ ਬਚਾਉਂਦਾ ਬਚਾਉਂਦਾ ਉਹਦੀ ਗੋਲੀ ਮਾਰੀ। ਇੱਥੋਂ ਤੱਕ ਕਿ ਪੁਲਿਸ ਨੂੰ ਵੀ ਇਨਸਾਫ ਨਹੀਂ ਮਿਲਿਆ। ਪੁਲਿਸ ਤਾਂ ਲੋਕਾਂ ਨੂੰ ਇਨਸਾਫ ਦਿੰਦੀ ਹੈ, ਪੁਲਿਸ ਨੂੰ ਇਨਸਾਫ ਨਹੀਂ ਮਿਲਿਆ। ਉਹਦੀ ਮੌਤ ਹੋ ਗਈ ਸੀ, ਨਾ ਉਹਦੇ ਭੋਗ ਤੇ ਗਏ ਨੇ, ਨਾ ਉਹਨੂੰ ਕੋਈ ਉਹਦੇ ਪਰਿਵਾਰ ਨੂੰ ਕੋਈ ਨੌਕਰੀ ਦਿੱਤੀ ਹੈ, ਨਾ ਉਹਨੂੰ ਮਤਲਬ ਉਹਦੀ ਕੋਈ ਮਦਦ ਕੀਤੀ ਹੈ। ਮਜੀਠੀਏ ਦੇ ਬੰਦੇ ਸੀਗੇ। ਤੇ ਅੱਜ ਅਸੀਂ ਉੱਥੇ ਨਿਆਂ ਮੰਗਦੇ ਹਾਂ, ਨਿਆਂ ਤਾਂ ਬੰਦਿਆਂ ਦੇ ਵਿੱਚ ਵਸਦਾ। ਫਿਰ ਉਹ ਜਦੋਂ ਲੜਾਈਆਂ ਹੁੰਦੀਆਂ ਫਿਰ ਪੁਲਿਸ ਮੁੱਖ ਮੋੜ ਜਾਂਦੀ ਹੈ, ਜਦੋਂ ਲੜਾਈ ਹੋ ਕੇ ਹਟਦੀ ਹੈ ਫਿਰ ਪੁਲਿਸ ਚਲੀ ਜਾਂਦੀ ਹੈ, ਉਹ ਕਾਰਬਨ ਪਾ ਕੇ ਦੇ ਕੇ ਫਿਰ ਬਿਆਨ ਲਿਖ ਕੇ ਪਰਚਾ ਦੇ ਦਿੰਦੇ ਆ। ਜਿਹੋ ਜਿਹਾ ਸਲੂਕ ਅਸੀਂ ਕਿਸੇ ਨਾਲ ਕਰਾਂਗੇ, ਉਹੋ ਜਿਹਾ ਸਾਡੇ ਨਾਲ ਹੋਊਗਾ। ਸੋ ਭਾਈ ਇਹਨਾਂ ਨੇ ਗੁਨਾਹ ਕੀਤੇ ਆ, ਗਲਤੀਆਂ ਨਹੀਂ ਕੀਤੀਆਂ। ਗਲਤੀਆਂ ਮਾਫੀ ਯੋਗ ਹੁੰਦੀਆਂ, ਗੁਨਾਹ ਕਦੇ ਨਾ ਮਾਫ ਹੋਏ ਆ, ਨਾ ਹੋਣੇ ਆ, ਨਾ ਹੋਣਗੇ। ਸੋ ਸਿੰਘ ਸਾਹਿਬਾਨ ਕਿਸੇ ਦੇ ਮਗਰ ਨਾ ਲੱਗਣ ਜਾਂ ਕਿਸੇ ਦਾ ਕੋਈ ਦਬਾਅ ਥੱਲੇ ਨਾ ਆਉਣ। ਜੋ ਔਨ ਰਿਕਾਰਡ ਗੁਰੂ ਰਹਿਤ ਮਰਯਾਦਾ ਦੇ ਅਨੁਸਾਰ ਸਜ਼ਾ ਬਣਦੀ ਹੈ, ਇਹ ਇਹਨਾਂ ਨੂੰ ਦਿਓ। ਜੋ ਬਰੀ ਕਰਨੇ ਆ ਤੁਸੀਂ ਆਪਣੀ ਜੋ ਸਿਧਾਂਤ ਮੁਤਾਬਕ ਹੈ, ਵਿਧੀ ਵਿਧਾਨ ਹੈ, ਉਹਨਾਂ ਨੂੰ ਆਪਣਾ ਬਰੀ ਕਰੋ। ਬਰੀ ਮੀਨਜ਼ ਵੀ ਉਹਨਾਂ ਨੂੰ ਕੋਈ ਸੇਵਾ ਨਹੀਂ ਲਾਉਣੀ। ਜੋ ਦੋਸ਼ੀ ਹੈ ਉਹਨਾਂ ਨੂੰ ਠੋਕ ਕੇ ਸਜ਼ਾ ਦਿਓ ਵੀ ਭਾਈ ਇਹ ਮੱਥਾ ਟੇਕਣ ਵੀ ਨਹੀਂ ਵੜ ਸਕਦੇ ਗੁਰਦੁਆਰਾ ਸਾਹਿਬ। ਆ ਭਾਂਡਿਆਂ ਦੀ ਸੇਵਾ ਲਾਉਣੀ, ਆਪਣਾ ਪਾਠ ਸੁਣਨਾ, ਪਾਠ ਕਰਨਾ, ਲੰਗਰ ਵਰਤਾਉਣਾ, ਕਿਉਂ ਯਾਰ ਇਹਨਾਂ ਦੇ ਹੱਥਾਂ ਤੋਂ ਤੁਸੀਂ ਲੋਕਾਂ ਨੂੰ ਰੋਟੀਆਂ ਖਵਾਉਣੇ ਹੋ? ਕਿਉਂ ਗਾਹਾਂ ਵਾਲਿਆਂ ਦੇ ਖਬਰਾਂ ਪਚੂ, ਪਤਾ ਨਹੀਂ ਨਾ ਪਚੂ। ਬਾਬਾ ਜੀ, ਸੋਚ ਸਮਝ ਕੇ ਫੈਸਲਾ ਕਰਿਓ। ਸੋ ਵੀਰੋ, ਅੰਦਰੂਨੀ ਗੱਲਾਂ ਲਿਆਉਣੀਆਂ ਸਾਡਾ ਕੰਮ ਹੈ। ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਇੱਕ ਬਟਨ ਜ਼ਰੂਰ ਦੱਬਣਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।